ਪਾਰੀਆਂ ਦੇ ਨਾਲ ਬੀਜੇਪੀ ਗੈਂਗਸਟਰਾਂ ਦੇ ਨਾਲ ਤਹਿਤ ਅਤ ਪਟਿਆਲਾ ਦੇ ਅਨਾਰਦਾਣਾ ਚੌਕ ਵਿਖੇ ਆਮ ਆਦਮੀ ਪਾਰਟੀ ਦੇ ਐਮਐਲਏ ਅਜੀਤਪਾਲ ਸਿੰਘ ਕੋਲੀ ਨੇ ਐਮਸੀ ਸਹਿਬਾਨ ਤੇ ਆਪ ਪਾਰਟੀ ਦੇ ਵਰਕਰਾਂ ਨੂੰ ਨਾਲ ਬੀਜੇਪੀ ਖਿਲਾਫ ਰੋਸ਼ਭਜੋ ਨਾਅਰੇਬਾਜੀ ਕੀਤੀ ਤੇ ਬੀਜੇਪੀ ਨੂੰ ਉਲਟਾ ਚੋਰ ਕਤਵਾਲ ਨੂੰ ਡਾਂਟੇ ਵਾਲੀ ਗੱਲ ਲਾਗਤੀ ਤੇ ਅਜੀਤਪਾਲ ਨੇ ਕਿਹਾ ਕਿ ਗੁਜਰਾਤ ਦੀ ਜੇਲ੍ਹ ਦੇ ਵਿੱਚ ਬੈਠੇ ਗੈਂਗਸਟਰ ਤੇ ਬੀਜੇਪੀ ਵੱਲੋਂ ਨਕੇਲ ਕੱਤੀ ਜਾਵੇ ਤੇ ਇਹ ਕਿਹਾ ਕਿ ਇਹ ਗੈਂਗਸਟਰਾਂ ਨੂੰ ਪੰਜਾਬ ਦੀ ਜੇਲ੍ਹ ਦੇ ਵਿੱਚ ਭੇਜਿਆ ਜਾਵੇ ਐਮਐਲ ਨੇ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਹੋਰ ਕੀ ਕੀ ਕਿਹਾ ਤੁਸੀਂ ਵੀ ਸੁਣੋ ਸਾਰੇ ਪ੍ਰਮੁੱਖ ਸ਼ਹਿਰਾਂ ਦੇ ਵਿੱਚ ਅਸੀਂ ਭਾਜਪੀ ਦੇ ਖਿਲਾਫ ਇਹ ਪ੍ਰੋਟੈਸਟ ਕਰ ਰਹੇ ਹਾਂ ਕਿ ਕਿਸ ਤਰ੍ਹਾਂ ਉਲਟਾ ਚੋਰ ਕੁਤਵਾਲ ਨੂੰ ਡਾਂਟੇ ਦਾ ਜਿਹੜਾ ਇਹ ਕਥਨ ਹੈ ਉਹ ਨੂੰ ਭਾਜਪੀ ਅਪਣਾ ਰਹੀ ਹੈ ਅੱਜ ਜੇ ਅਸੀਂ ਡੇਟਾ ਦੇਖੀਏ ਤਾਂ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਭਗਵੰਤ ਮਾਨ ਜੀ ਦੀ ਰਹਿਨਮਾਈ ਦੇ ਵਿੱਚ ਜੋ ਸ਼ਿਕੰਜਾ ਕਸਿਆ ਹੈ ਇਹਨਾਂ ਗੈਂਗਸਟਰਸ ਦੇ ਖਿਲਾਫ ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਪਰਤਖ ਪਰਮਾਨ ਹੈ ਕਿ ਅਸੀਂ ਇਸ ਗੈਂਗ ਜਿਹੜੇ ਗੈਂਗਸਟਰਸ ਨੇ ਉਹਨਾਂ ਦੇ ਖਿਲਾਫ ਅਸੀਂ ਬਹੁਤ ਸਖਤੀ ਨਾਲ ਪੇਸ਼ ਆ ਰਹੇ ਹਾਂ ਅਸੀਂ ਉਹਨਾਂ ਨੂੰ ਨਾ ਤਾਂ ਕੋਈ ਮੌਕਾ ਦੇ ਰਹੇ ਹਾਂ ਬਚਣ ਦਾ ਜਦੋਂ ਵੀ ਕੋਈ ਮਾਰਦਾਤ ਹੁੰਦੀ ਹੈ ਜਦੋਂ ਵੀ ਕੋਈ ਮਾਰਦਾਤ ਹੁੰਦੀ ਹੈ ਉਦੋਂ 24 ਘੰਟਿਆਂ ਤੋਂ 48 ਘੰਟਿਆਂ ਦੇ ਵਿੱਚ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਕਾਰਵਾਈ ਪੂਲਸ ਕਰਦੀ ਹੈ ਉਹਨਾਂ ਨੂੰ ਫੜਦੀ ਹੈ ਤੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ डकਦੀ ਹੈ ਅੱਜ ਗੁਜਰਾਤ ਦੀ ਜੇਲ੍ਹ ਦੇ ਵਿੱਚ ਬੈਠ ਕੇ ਜੇ ਇੱਕ ਗੈਂਗ ਲਾਰਡ ਆਪਣਾ ਗੈਂਗ ਚਲਾ ਰਿਹਾ ਹੈ ਤਾਂ ਭਾਜਪਾ ਉੱਥੇ ਕਰਟੇਲ ਕਿਉਂ ਨਹੀਂ ਕਰਦੀ ਕਿਉਂ ਨਹੀਂ ਨੱਥ ਪਾ ਰਹੀ ਉਹਨਾਂ ਨੂੰ ਪੰਜਾਬ ਦੀ ਜੇਲ੍ਹ ਚੋਂ ਵੀ ਵਿਲ ਇਨਸ਼ੋਰ ਕੀ ਉਹ ਮੁੜ ਕੇ ਕੁਛ ਕਰ ਨਹੀਂ ਪਾਣਗੇ ਨਾਲੇ ਮੈਂ ਤੁਹਾਨੂੰ ਸਵਾਲ ਕਰਦਾ ਜਿਹੜੇ ਦੋ ਗੈਂਗਸਟਰਸ ਮਾਰੇ ਗਏ ਅਭੋਰ ਕੀ सिरसा ਸਾਹਿਬ ਨੇ ਜਿਹੜਾ ਬਿਆਨ ਦਿੱਤਾ ਕਿ ਗਰੀਬ ਮਾਵਾਂ ਦੇ ਬੱਚੇ ਮਾਰਤੇ ਵਾਹ ਤੇ ਜਿਹੜਾ ਉਹ ਸਾਡਾ ਵਪਾਰੀ ਭਰਾ ਮਰਿਆ ਉਹ ਕਿਸੇ ਦਾ ਬੱਚਾ ਨਹੀਂ ਕਿਸੇ ਦਾ ਬਾਪ ਨਹੀਂ ਕਿਸੇ ਦਾ ਭਾਈ ਨਹੀਂ ਉਹਨਾਂ ਨੂੰ ਅਬੋਹਰ ਦੇ ਵਪਾਰੀ ਨਾਲ ਕੋਈ ਹਮਦਰਦੀ ਨਹੀਂ ਪਰ ਜਿਹੜੇ ਗੈਂਗਸਟਰਸ ਮਾਰੇ ਗਏ ਉਹਨਾਂ ਦੇ ਖਿਲਾਫ ਜੇ ਪਾਰਟੀ ਨੇ ਆਮ ਆਦੀ ਪਾਰਟੀ ਦੀ ਸਰਕਾਰ ਨੇ ਇੱਕ ਸਖਤ ਐਕਸ਼ਨ ਲਿਆ ਉਹਨਾਂ ਦੇ ਢਿੱਡ ਪੀੜ ਹੋਣ ਲੱਗ ਗਈ ਇਹੋ ਜਿਹਾ ਬਿਆਨ ਬੇਤੁਕਾ ਗੈਰ ਜ਼ਿੰਮੇਵਾਰਨਾ ਇਹ ਜਾ ਬਿਆਨ ਦੇਣਾ ਸ਼ੋਭਾ ਨਹੀਂ ਦਿੰਦਾ ਉਹਨਾਂ ਨੂੰ ਅੱਜ ਸਾਰਿਆਂ ਸਾਹਮਣੇ ਉਹਨਾਂ ਨੇ ਸੱਚਾਈ ਰੱਖ ਦਿੱਤੀ ਹੈ ਮੈਂ ਤੁਹਾਨੂੰ ਪੁੱਛਦਾ ਕੀ ਜੇ ਅਸੀਂ ਉਹਨਾਂ ਨੂੰ ਨਾ ਮਾਰਦੇ ਤਾਂ ਕੀ ਅਸੀਂ ਵੇਟ ਕਰਦੇ ਕਿ ਉਹ ਜਾ ਕੇ ਕਿਸੇ ਹੋਰ ਦੇ ਘਰ ਨੂੰ ਉਜਾੜ ਦੇਣ ਕਿਸੇ ਦੇ ਹੋਰ ਪਿਓ ਨੂੰ ਭਰਾ ਨੂੰ ਬੱਚੇ ਨੂੰ ਮਾਰ ਦੇਣ ਇਸ ਤੋਂ ਪਹਿਲਾਂ ਕਿ ਉਹ ਕੁਝ ਕਰ ਦੇ ਗਲਤ ਅਸੀਂ ਜਿਹੜਾ ਹੈ ਉਹਨਾਂ ਨੂੰ ਜਿਹੜਾ ਹੈ ਉਹਨਾਂ ਨਾਲ ਨਿਆਂ ਕੀਤਾ ਸੋ ਅੱਜ ਜਿਹੜਾ ਇਹ ਪ੍ਰੋਟੈਸਟ ਹੈ ਇਸੇ ਸੰਦਰਭ ਦੇ ਵਿੱਚ ਅਸੀਂ ਅੱਜ ਬੀਜਪੀ ਦਾ ਪੁਤਲਾ ਵੀ ਫੁਕਾਂਗੇ ਇੱਥੇ ਕਿਉਂਕਿ ਬੀਜਪੀ ਨੇ ਗੁਜਰਾਤ ਦੀ ਜੇਲ੍ਹ ਦੇ ਵਿੱਚੋਂ ਇੱਕ ਖੁੱਲਾ ਮਾਹੌਲ ਪ੍ਰਦਾਨ ਕੀਤਾ ਹੈ ਗੈਂਗਲਾਰਡ ਨੂੰ ਤੇ ਉਹ ਉੱਥੇ ਬੈਠਾ ਕਦੇ ਸਲਮਾਨ ਖਾਨ ਮਹਾਰਾਸ਼ਟਰ ਦੇ ਵਿੱਚ ਵੀ ਉਹਨਾਂ ਦੇ ਉੱਤੇ ਵੀ ਅਟੈਕ ਹੁੰਦੇ ਨੇ ਕਦੇ ਪੰਜਾਬ ਕਦੇ ਹਰਿਆਣਾ ਕਦੇ ਰਾਜਸਥਾਨ ਕਿੱਥੇ ਕਿੱਥੇ ਜਿਹੜਾ ਹੈ ਉਹ ਆਪਣੇ ਜਿਹੜਾ ਹੈ ਕੰਮ ਨਹੀਂ ਕਰਦਾ ਕਿੱਥੇ ਕਿੱਥੇ ਅਟੈਕਸ ਨਹੀਂ ਹੁੰਦੇ ਤੇ ਪੈਨ ਇੰਡੀਆ ਜਿਹੜੀ ਇੱਕ ਨਿਊਸ਼ੈਂਸ ਕ੍ਰੀਏਟ ਹੋਈ ਵੀ ਹੈ ਬੀਜੇਪੀ ਸਰਕਾਰ ਉਹਨੂੰ ਨੱਥ ਨਹੀਂ ਪਾ ਸਕੀ ਤੇ ਉਲਟਾ ਬੀਜੇਪੀ ਦੇ ਲੀਡਰਸ ਜਿਹੜੇ ਗੈਂਗਸਟਰ ਮਾਰੇ ਗਏ ਨੇ ਉਹਨਾਂ ਦੇ ਇੰਕਾਊਂਟਰ ਦੇ ਉੱਤੇ ਅਫਸੋਸ ਤੇ ਖਰਸ਼ਾ ਜਿਤਾਉਂਦੇ ਨੇ ਜਿਹੜਾ ਬਹੁਤ ਹੀ ਸ਼ਰਮਨਾਕ ਹੈ